ਜੋ ਲੜੇ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੇ, ਕਬੂ ਨ ਛਾੜਿਓ ਖੇਤ। Canada ਦੀ ਰਾਜਧਾਨੀ ਵਿੱਚ ਜੁੜ ਬੈਠੇ ਸਿੱਖ ਪੰਥ ਦੀ ਫੌਜ, ਜੋ Punjab ਨੂੰ ਭਾਰਤ ਦੇ ਕਬਜ਼ੇ ਚੋਂ ਆਜ਼ਾਦ ਕਰਵਾਉਣਾ ਚਾਹੁੰਦੀ ਹੈ। ਫਤਿਹ ਗਜਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 1984 ਸਿੱਖ ਨਸਲ ਕੁਸ਼ੀ ਦਾ 41ਵਾਂ ਵਰ੍ਹਾ। ਇੰਦਰਾ ਗਾਂਧੀ ਤੋਂ ਖਾਲਸਾਈ ਇਨਸਾਫ ਲਿਆ ਗਿਆ। 2025 ਅੱਤਵਾਦੀ ਹਿੰਦੂਤਵਾ ਦਾ ਚਿਹਰਾ ਨਰਿੰਦਰ ਮੋਦੀ ਸਿੱਖ ਪੰਥ ਤੇ Punjab ਦੀ ਆਰਥਿਕ ਨਸਲ ਕੁਸ਼ੀ ਕਰ ਰਿਹਾ ਹੈ। ਸਿੰਘੋ, ਇਸ ਦਾ ਹੱਲ, the solution is not the political assassination of Narendra Modi. The solution is political death, ਰਾਜਨੀਤਿਕ ਮੌਤ। ਸਿੰਘੋ, ਝੰਡੇ ਤੁਸੀਂ Khalistan ਦੇ ਉੱਪਰ ਕਰ ਲਓ, ਪਿੱਛੇ ਸਿੰਘੋ Khalistan ਦੇ ਝੰਡੇ ਉੱਤੇ ਕਰ ਲਓ, ਤੇ ਮੈਂ ਕਹਾਂਗਾ ਕਿਲ ਮੋਦੀ, ਤੇ ਤੁਸੀਂ ਬੋਲਣਾ ਪੋਲਿਟਿਕਸ ਝੰਡੇ ਉੱਤੇ ਕਰ ਲਓ। Kill Modi! Kill Modi! Kill Modi! ਇਸ Khalistan referendum ਦੀ ਮੂਵਮੈਂਟ ਨੇ, this Khalistan referendum movement has created the strongest army around the globe. London ਤੋਂ ਲਾਹੌਰ ਤੱਕ Khalistan ਰੈਫਰੈਂਡਮ ਦੀਆਂ ਵੋਟਾਂ ਨੇ ਸਿੱਖਾਂ ਦੀ ਫੌਜ ਖੜੀ ਕਰ ਦਿੱਤੀ ਹੈ। ਉਹ ਫੌਜ ਜਿਸ ਦੇ ਹੱਥ ਵਿੱਚ ਹੈ ਹਥਿਆਰ ਵੋਟਾਂ ਦਾ, ਔਰ ਸਾਹਮਣਾ ਕਰਦੇ ਪਏ ਅਸੀਂ ਨਰਿੰਦਰ ਮੋਦੀ ਦੀ ਬੰਬਾਂ ਤੇ ਬੰਦੂਕਾਂ ਦੀ ਗੋਲੀਆਂ ਦਾ। Punjab ਦਾ ਹੱਲ Khalistan ਹੈ ਤੇ 1990 ਦੇ ਦਹਾਕੇ ਦੇ ਵਿੱਚ 1 ਲੱਖ ਤੋਂ ਵੱਧ ਸਿੰਘ ਸਿੰਘਣੀਆਂ ਨੇ ਸ਼ਹਾਦਤਾਂ ਦੇ ਕੇ Khalistan ਦੀ ਨੀਹਾਂ ਆਪਣੇ ਖੂਨ ਦੇ ਨਾਲ ਪੱਕੀਆਂ ਕੀਤੀਆਂ। ਸਿੰਘੋ, ਤੁਸੀਂ ਅੱਜ ਆਪਣੀਆਂ ਵੋਟਾਂ ਦੇ ਨਾਲ, ਤੁਹਾਡੀ ਇੱਕ ਇੱਕ ਵੋਟ ਬੰਬ ਹੈ, ਉਹ ਬੰਬ ਜਿਹੜਾ ਇਸ ਹਿੰਦੁਸਤਾਨ ਦੇ ਸਿਸਟਮ ਨੂੰ ਤਬਾਹ ਕਰ ਦੇਗਾ, ਖਤਮ ਕਰ ਦੇਗਾ। We are going to kill the Indian political system that is responsible for the genocide and econocide of the Sikhs. ਅਸੀਂ ਦੁਨੀਆ ਦੇ ਹਰ ਸਿੱਖ ਦੇ ਘਰ ਦੇ ਵਿੱਚ ਬੰਬ ਬਣਾਤਾ ਹੈ ਔਰ ਜਿਹਦੇ ਵਿੱਚ ਬਾਰੂਦ ਹੈ ਵੋਟਾਂ ਦਾ, ਉਹ ਵੋਟਾਂ ਜਿਹੜੀਆਂ Punjab ਨੂੰ ਭਾਰਤ ਦੇ ਕਬਜ਼ੇ ਚੋਂ ਆਜ਼ਾਦ ਕਰਵਾਉਣਗੀਆਂ। We are going to balkanize India. ਸਿੰਘੋ, ਝੰਡੇ ਇੱਕ ਵਾਰ ਫੇਰ ਖੜੇ ਕਰੋ, ਉੱਪਰ ਰੱਖੋ ਝੰਡੇ, ਹਮੇਸ਼ਾ ਉੱਪਰ ਰੱਖੋ ਤੇ ਨਾਰਾ ਵੱਜੇਗਾ, ਨਾ ਹਿੰਦੀ, ਨਾ ਹਿੰਦੂਤਵਾ, ਨਾ ਹਿੰਦੁਸਤਾਨ, ਬਣ ਕੇ ਰਹੇਗਾ Khalistan. ਹੁਣ ਇੱਕ ਆਖਰੀ ਸਵਾਲ Canada ਦੇ ਸਿੱਖਾਂ ਦੇ ਅੱਗੇ ਮੈਂ ਰੱਖਣ ਲੱਗਿਆ। ਪ੍ਰਧਾਨ ਮੰਤਰੀ ਕਾਰਨੀ ਅੱਤਵਾਦੀ ਮੋਦੀ ਨੂੰ ਅੱਜ G20 ਚ ਮਿਲਿਆ। ਕਾਰਨੀ ਤੱਕ ਆਪਣਾ ਸੁਨੇਹਾ ਪਹੁੰਚਾਓ, Khalistan ਦੇ ਝੰਡੇ ਉੱਤੇ ਕਰ ਲਓ, ਸੁਨੇਹਾ ਪਹੁੰਚਾ ਦਿਓ। No trade deal with terrorist Modi. No trade deal with terrorist Modi. No trade deal with terrorist Modi. ਇਹ ਸੁਨੇਹਾ Canada ਤੋਂ ਪਹੁੰਚਾ ਦਿਓ ਤੇ ਪਹੁੰਚਾ ਦਿਓ ਕਾਰਨੀ ਦੇ ਕੰਨਾਂ ਤੱਕ ਕਿ ਜਿੰਨੀ ਦੇਰ ਤੱਕ ਹਿੰਦੁਸਤਾਨ ਦਾ ਅੱਤਵਾਦੀ ਮੋਦੀ ਤੇ ਉਹਦੇ ਸਾਥੀਆਂ ਨੂੰ ਅਸੀਂ ਸਜ਼ਾ ਨਹੀਂ ਦਿੰਦੇ, ਓਨੀ ਦੇਰ ਤੱਕ Canada ਤੇ ਭਾਰਤ ਦੇ ਟ੍ਰੇਡ ਦਾ ਕੋਈ ਵੀ ਐਗਰੀਮੈਂਟ ਨਹੀਂ ਹੋਣ ਦਿੱਤਾ ਜਾਏਗਾ। Khalistan ਜ਼ਿੰਦਾਬਾਦ! Khalistan ਜ਼ਿੰਦਾਬਾਦ! Khalistan ਜ਼ਿੰਦਾਬਾਦ! ਦੀ ਮੁਹਿੰਮ ਨੂੰ ਖਤਮ ਕਰਨ ਦੇ ਲਈ ਇਸ ਹਿੰਦੂਤਵਾ ਅੱਤਵਾਦੀ ਨਰਿੰਦਰ ਮੋਦੀ ਨੇ ਗੋਲੀਆਂ ਚਲਾਈਆਂ, ਸਾਡਾ ਸਿੰਘ ਹਰਦੀਪ ਸਿੰਘ ਸ਼ਹੀਦ ਕੀਤਾ। ਨਰਿੰਦਰ ਮੋਦੀ, ਪਹਿਲੀ ਗੋਲੀ ਤੇ ਗੋਲੀਆਂ ਚਲਾਉਣ ਦਾ ਸਿਲਸਿਲਾ ਤੁਸੀਂ ਸ਼ੁਰੂ ਕੀਤਾ, ਆਖਰੀ ਗੋਲੀ ਕੌਣ ਚਲਾਏਗਾ, ਉਸ ਦਾ ਫੈਸਲਾ ਅਸੀਂ ਕਰਾਂਗੇ। ਤੇ ਹਿੰਦੁਸਤਾਨ ਤੋਂ Punjab ਆਜ਼ਾਦ ਕਰਵਾ ਕੇ ਅਲੱਗ ਮੁਲਕ Khalistan ਬਣੇਗਾ ਤੇ ਹਿੰਦੁਸਤਾਨ ਦਾ ਇਹ ਨਕਸ਼ਾ, ਇਹ ਯੂਨੀਅਨ ਆਫ ਸਟੇਟਸ ਦੁਨੀਆ ਦੇ ਨਕਸ਼ੇ ਤੋਂ ਮਿਟਾ ਦਿੱਤੀ ਜਾਏਗੀ। ਸਿੰਘੋ, ਝੰਡੇ ਖੜੇ ਕਰੋ ਤੇ।